ਇੱਕ ਦਿਨ ਮੈਨੂੰ ਇੱਕ ਵੀਰ ਆਂਦਾ, ਸਾਰੇ ਜਾਣੇ ਤੇ ਗੁਰਦੁਆਰਿਆਂ 'ਚ ਜਦੋਂ ਮੱਥਾ ਟੇਕਣ ਜਾਂਦੇ, ਹੱਥਾਂ 'ਚ ਪੈਸੇ ਲੈ ਕੇ ਜਾਂਦੇ, ਗੁਰਦੁਆਰੇ ਦੀਆਂ ਗੋਲਕਾਂ ਨੂੰ ਜਿੰਦਰੇ ਕਿਉਂ ਮਾਰੇ ਹੁੰਦੇ ਆ? ਆਉਂਦਾ ਨਾ ਸਵਾਲ ਸਾਰਿਆਂ ਦੇ ਮਨ 'ਚ? ਆ ਜਿੰਨੇ ਆਪਾਂ ਆਏ, ਸਾਰਿਆਂ ਦੇ ਹੱਥਾਂ ਵਿੱਚ ਪੈਸੇ ਆ, ਗੋਲਕ ਨੂੰ ਜਿੰਦਰਾ ਕਿਉਂ ਮਾਰਿਆ ਜਾਂਦਾ? ਚਲੋ ਘਰਾਂ 'ਚ ਤੇ ਵੱਜਣ, ਸੌ ਵਾਰ ਵੱਜਣ। ਪਤਾ ਕਿਉਂ? ਸਾਰੇ ਚੋਰ ਨਹੀਂ ਹੁੰਦੇ। ਚੋਰ ਹੁੰਦੇ ਨੇ ਇੱਕ ਦੋ ਪਰਸੈਂਟ। ਉਹ ਇੱਕ ਦੋ ਪਰਸੈਂਟ ਆ ਨਾ, ਉਹਨਾਂ ਕਰਕੇ ਲੌਕ ਲਾ ਕੇ ਰੱਖਣਾ ਪੈਂਦਾ। ਪਤਾ ਨਹੀਂ ਉਹ ਕਿੱਥੇ ਬੈਠਾ ਹੋ ਸਕਦਾ, ਮੇਰੇ ਗੋਡੇ ਨਾਲ ਗੋਡਾ ਜੋੜ ਕੇ ਬੈਠਾ ਹੋਵੇ। ਘਰਾਂ 'ਚ ਵੀ ਹੁੰਦਾ ਨਾ, ਪੰਜ ਜੀ ਹੁੰਦੇ ਆ ਤਾਂ ਵੀ ਘਰ ਜਾ ਕੇ ਲੌਕ ਲਾ ਕੇ ਜਾਣਾ ਪਿਆ। ਘਰ ਵਾਲੀ ਘਰ ਵਾਲੇ ਤੋਂ ਲੁਕੋਈ ਜਾਂਦੀ ਹੈ ਤੇ ਘਰ ਵਾਲਾ, ਮੇਰੀਆਂ ਭੈਣਾਂ ਹੱਸਦੀਆਂ, ਜਿਹੜੇ ਮੋਬਾਈਲ ਦੇ ਪਾਸਵਰਡ ਨਹੀਂ ਇੱਕ ਦੂਜੇ ਨੂੰ ਦੱਸਦੇ, ਲੌਕ ਤੇ ਆਪੇ ਲਾਉਣੇ ਨੇ। ਕਈ ਵਾਰੀ ਦਰਾਣੀ ਨੂੰ ਜਠਾਣੀ ਤੋਂ ਲੌਕ ਲਾਉਣਾ ਪੈਂਦਾ ਹੈ। ਉਦਾਂ ਕਹੀ ਜਾਣਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਿਹਾਰ ਐਸਾ ਬਣਾਓ। ਇਹ ਗੱਲਾਂ ਸੁਣਾਉਣੀਆਂ ਬੜੀਆਂ ਸੌਖੀਆਂ ਨੇ ਵੀ ਸਿੱਖ ਰਾਜ ਵੇਲੇ ਸੁਨਿਆਰੇ ਦੀਆਂ ਦੁਕਾਨਾਂ ਨੂੰ ਵੀ ਲੋਕ ਨਹੀਂ ਸੀ ਲੱਗਦੇ। ਸਾਨੂੰ ਆਪਣੀਆਂ ਘਰ ਦੀਆਂ ਦਰਾਣੀਆਂ, ਜਠਾਣੀਆਂ, ਸੱਸ, ਨੂੰਹ, ਪਤੀ, ਪੁੱਤ, ਧੀ ਤੋਂ ਲੋਕ ਲਾ ਕੇ ਰੱਖਣਾ ਪੈ ਰਿਹਾ ਹੈ। ਕਿਉਂ? ਇਹਦਾ ਮਤਲਬ ਮੇਰਾ ਕਿਰਦਾਰ ਨੀਵਾਂ ਹੋ ਗਿਆ, ਅਗਲੇ ਨੂੰ ਮੇਰੇ ਤੋਂ ਡਰ ਹੈ ਕਿਤੇ ਇਹਦੇ ਜਾਂਦਿਆਂ ਜਾਣ ਤੋਂ ਬਾਅਦ ਮੈਂ ਇਹਦੀ ਮਗਰੋਂ ਚੀਜ਼ ਨਾ ਚੱਕ ਲਵਾਂ।